ਮੁੰਡੇ ਨੂੰ ਆਪਣੇ ਹੀ ਵਿਆਹ ਦੇ ਵਿੱਚ ਨੱਚਣਾ ਪੈ ਗਿਆ ਮਹਿੰਗਾ, ਕੁੜੀ ਦੇ ਪਿਓ ਨੂੰ ਨਹੀਂ ਪਸੰਦ ਆਇਆ ਮੁੰਡੇ ਦਾ ਡਾਂਸ, ਵਿਆਹ ਹੋ ਗਿਆ ਕੈਂਸਲ ਤੇ ਬਿਨਾਂ ਦੁਲਹਨ ਤੋਂ ਹੀ ਬੇਰੰਗ ਮੁੜੀ ਬਰਾਤ। ਜੀ ਹਾਂ, ਇਹ ਮਾਮਲਾ ਨਵੀਂ ਦਿੱਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਲਾੜੇ ਨੂੰ ਆਪਣੇ ਹੀ ਵਿਆਹ ਦੇ ਵਿੱਚ ਨੱਚਣਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ। ਕੁੜੀ ਦੇ ਪਿਓ ਨੂੰ ਇਸ ਮੁੰਡੇ ਦਾ ਨੱਚਣਾ ਪਸੰਦ ਨਹੀਂ ਆਇਆ, ਵਿਆਹ ਕੈਂਸਲ ਕਰ ਦਿੱਤਾ ਗਿਆ ਤੇ ਬਰਾਤ ਬਿਨਾਂ ਦੁਲਹਨ ਤੋਂ ਹੀ ਬੇਰੰਗ ਵਾਪਸ ਚਲੀ ਗਈ ਹੈ। ਦਰਅਸਲ ਇਸ ਵਿਆਹ ਦੇ ਵਿੱਚ ਲਾੜੇ ਦੇ ਦੋਸਤਾਂ ਦੇ ਵੱਲੋਂ ਉਸ ਤੇ ਦਬਾਅ ਪਾਇਆ ਗਿਆ, ਉਸ ਨੂੰ ਉਤਸ਼ਾਹਿਤ ਕੀਤਾ ਗਿਆ ਕਿ ਉਹ ਵੀ ਡਾਂਸ ਕਰੇ, ਉਹ ਵੀ ਨੱਚੇ ਤੇ ਬਾਲੀਵੁੱਡ ਦਾ ਗਾਣਾ ਚੋਲੀ ਕੇ ਪੀਛੇ ਕਿਆ ਹੈ ਲਗਾ ਦਿੱਤਾ ਗਿਆ, ਜਿਸ ਤੇ ਲਾੜੇ ਦੇ ਦੋਸਤ ਵੀ ਨੱਚ ਰਹੇ ਸਨ ਤੇ ਲਾੜੇ ਨੇ ਵੀ ਨੱਚਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਡਾਂਸ ਹੋਇਆ, ਉਸ ਨੂੰ ਦੇਖ ਕੇ ਸਾਰੇ ਤਾਂ ਬਹੁਤ ਖੁਸ਼ ਹੋ ਰਹੇ ਸਨ, ਪਰੰਤੂ ਲਾੜੀ ਦੇ ਪਿਤਾ ਨੂੰ ਇਹ ਡਾਂਸ ਪਸੰਦ ਨਹੀਂ ਆਇਆ ਤੇ ਉਸਨੇ ਇਹ ਫੈਸਲਾ ਕਰ ਲਿਆ ਕਿ ਇਹ ਵਿਆਹ ਰੱਦ ਕਰ ਦਿੱਤਾ ਜਾਵੇਗਾ ਤੇ ਵਾਕਿਆ ਹੀ ਉਸਨੇ ਅਜਿਹਾ ਕਰ ਵੀ ਦਿੱਤਾ। ਦਰਅਸਲ ਜਦੋਂ ਇਹ ਗੱਲ ਸਾਹਮਣੇ ਆਈ ਕਿ ਇਹ ਵਿਆਹ ਕੈਂਸਲ ਹੋ ਰਿਹਾ ਹੈ, ਤਾਂ ਵਿਆਹ ਦੇ ਵਿੱਚ ਹਰ ਕੋਈ ਹੱਕਾ ਬੱਕਾ ਰਹਿ ਗਿਆ। ਇੱਥੋਂ ਤੱਕ ਕਿ ਦੁਲਹਨ ਨੇ ਵੀ ਆਪਣੇ ਪਿਤਾ ਨੂੰ ਸਮਝਾਇਆ ਕਿ ਇਹ ਇੱਕ ਸਿਰਫ ਮਜ਼ਾਕ ਜਿਹਾ ਹੀ ਕੀਤਾ ਗਿਆ ਹੈ, ਸਿਰਫ ਹੱਸਣ ਦਾ ਹੀ ਇਹ ਇੱਕ ਡਾਂਸ ਕੀਤਾ ਗਿਆ, ਇਸ ਕਰਕੇ ਇਸ ਵਿਆਹ ਨੂੰ ਕੈਂਸਲ ਨਹੀਂ ਕਰਨਾ ਚਾਹੀਦਾ। ਪਰੰਤੂ ਦੁਲਹਨ ਦੇ ਪਿਤਾ ਨੇ ਦੁਲਹਨ ਦੀ ਇੱਕ ਵੀ ਗੱਲ ਨਹੀਂ ਸੁਣੀ ਤੇ ਉਸ ਦਾ ਜਿਹੜਾ ਗੁੱਸਾ ਸੀ, ਉਹ ਹੋਰ ਜ਼ਿਆਦਾ ਵੱਧ ਗਿਆ। ਇੱਥੋਂ ਤੱਕ ਕਿ ਲਾੜੇ ਦੇ ਪਰਿਵਾਰ ਵਾਲਿਆਂ ਵੱਲੋਂ ਵੀ ਇਹ ਗੱਲ ਆਖੀ ਗਈ ਕਿ ਇਹ ਸਿਰਫ ਇੱਕ ਡਾਂਸ ਹੀ ਕੀਤਾ ਗਿਆ ਹੈ, ਜਿਹੜਾ ਕਿ ਬਾਲੀਵੁੱਡ ਦੇ ਗਾਣੇ ਤੇ ਕੀਤਾ ਗਿਆ ਹੈ, ਇਸ ਕਰਕੇ ਇਸ ਵਿਆਹ ਨੂੰ ਰੱਦ ਨਹੀਂ ਕਰਨਾ ਚਾਹੀਦਾ। ਪਰੰਤੂ ਲਾੜੀ ਦੇ ਪਿਤਾ ਨੇ ਇਹ ਗੱਲ ਆਖੀ ਕਿ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ, ਉਹਨਾਂ ਦੇ ਸੰਸਕਾਰਾਂ ਦੇ ਉੱਤੇ ਵਾਰ ਕੀਤਾ ਗਿਆ ਹੈ, ਇਸ ਕਰਕੇ ਉਹ ਇਹ ਰਿਸ਼ਤਾ ਨਹੀਂ ਰੱਖਣਗੇ ਤੇ ਇਹ ਵਿਆਹ ਕੈਂਸਲ ਕਰ ਦਿੱਤਾ ਗਿਆ ਹੈ। ਜਿਹੜੀ ਬਰਾਤ ਹੈ, ਉਹ ਬਿਨਾਂ ਦੁਲਹਨ ਤੋਂ ਹੀ ਬੇਰੰਗ ਵਾਪਸ ਚਲੀ ਗਈ ਹੈ। ਹਾਲਾਂਕਿ ਬਾਲੀਵੁੱਡ ਦਾ ਇਹ ਗਾਣਾ, ਜਿਸ ਤੇ ਅਦਾਕਾਰਾ ਮਾਧੁਰੀ ਦੀਕਸ਼ਿਤ ਨੇ ਬਹੁਤ ਖੂਬਸੂਰਤ ਡਾਂਸ ਕੀਤਾ ਹੈ, ਹਰ ਕੋਈ ਉਂਝ ਵੀ ਇਸ ਗਾਣੇ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੈ, ਪਰੰਤੂ ਇਸ ਲਾੜੇ ਦੇ ਵੱਲੋਂ ਜਦੋਂ ਇਸ ਬਾਲੀਵੁੱਡ ਦੇ ਗਾਣੇ ਤੇ ਡਾਂਸ ਕੀਤਾ ਗਿਆ ਤਾਂ ਉਸ ਨੂੰ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ, ਭਾਰੀ ਪੈ ਗਿਆ, ਉਸ ਦਾ ਵਿਆਹ ਹੀ ਕੈਂਸਲ ਹੋ ਗਿਆ ਹੈ। ਜਿਹੜੀ ਬਰਾਤ ਉਹ ਲੈ ਕੇ ਆਇਆ ਸੀ, ਬਿਨਾਂ ਦੁਲਹਨ ਤੋਂ ਹੀ ਬੇਰੰਗ ਵਾਪਸ ਚਲੀ ਗਈ ਹੈ। ਹਾਲਾਂਕਿ ਹੁਣ ਇੱਥੇ ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਇੱਕ ਵਿਆਹ ਦੇ ਵਿੱਚ ਹਾਸਾ ਮਜ਼ਾਕ ਵੀ ਨਹੀਂ ਕਰਨਾ ਚਾਹੀਦਾ, ਸ਼ੁਗਲ ਮੇਲਾ ਵੀ ਨਹੀਂ ਕਰਨਾ ਚਾਹੀਦਾ? ਤੇ ਦੂਸਰੀ ਸਭ ਤੋਂ ਵੱਡੀ ਗੱਲ, ਇਸ ਮਾਮਲੇ ਤੋਂ, ਇਸ ਘਟਨਾ ਤੋਂ ਇਹ ਮਿਲਦੀ ਹੈ ਕਿ ਜਿਹੜਾ ਵਿਆਹ ਹੁੰਦਾ ਇੱਕ ਬਹੁਤ ਹੀ ਜ਼ਿੰਮੇਵਾਰੀ ਵਾਲਾ ਰਿਸ਼ਤਾ ਹੁੰਦਾ ਹੈ। ਇੱਥੇ ਇੱਕ ਮੁੰਡੇ ਤੇ ਕੁੜੀ ਦਾ ਹੀ ਜਿਹੜਾ ਰਿਸ਼ਤਾ ਨਹੀਂ ਬਣਦਾ, ਬਲਕਿ ਦੋ ਪਰਿਵਾਰਾਂ ਦਾ ਰਿਸ਼ਤਾ ਜੁੜਦਾ ਹੈ। ਇਸ ਕਰਕੇ ਖਾਸ ਤੌਰ ਤੇ ਵਿਆਹ ਵਾਲਾ ਦਿਨ ਬਹੁਤ ਹੀ ਸੰਵੇਦਨਸ਼ੀਲ ਪਲ ਹੁੰਦੇ ਨੇ। ਉਸ ਵਕਤ ਅਜਿਹਾ ਕੁਝ ਵੀ ਨਹੀਂ ਕਰਨਾ ਚਾਹੀਦਾ ਜਿਸ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ ਤੇ ਇਹੋ ਜਿਹੇ ਨਤੀਜੇ ਆਉਣ ਜਿਹੋ ਜਿਹੇ ਇਸ ਵਿਆਹ ਦੇ ਵਿੱਚ ਆਏ ਨੇ। ਸੋ ਇਸ ਲੜਕੇ ਦੇ ਵੱਲੋਂ, ਇਸ ਲਾੜੇ ਦੇ ਵੱਲੋਂ ਹਾਲਾਂਕਿ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਉਹ ਸਿਰਫ ਹਾਸਾ ਪਾਉਣ ਦੀ ਹੀ ਕੀਤੀ ਗਈ ਸੀ, ਡਾਂਸ ਕਰਨ ਦੀ ਕੀਤੀ ਗਈ ਸੀ, ਪਰੰਤੂ ਇਸ ਦਾ ਨਤੀਜਾ ਇਹ ਨਿਕਲਿਆ ਕਿ ਉਸ ਦਾ ਵਿਆਹ ਹੀ ਕੈਂਸਲ ਹੋ ਗਿਆ ਤੇ ਜਿਹੜੀ ਬਰਾਤ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਆਈ ਸੀ, ਉਸ ਨੂੰ ਬੇਰੰਗ ਹੀ ਵਾਪਸ ਮੁੜਨਾ ਪਿਆ ਹੈ। ਹਾਲਾਂਕਿ ਦੁਲਹਨ ਵੀ ਬਹੁਤ ਜ਼ਿਆਦਾ ਦੁਖੀ ਹੈ, ਉਸ ਨੂੰ ਆਪਣੇ ਪਿਤਾ ਦਾ ਇਹ ਫੈਸਲਾ ਚੰਗਾ ਨਹੀਂ ਲੱਗਿਆ। ਉਸ ਨੇ ਆਪਣੇ ਪਿਤਾ ਨੂੰ ਸਮਝਾਇਆ ਵੀ ਹੈ, ਪਰੰਤੂ ਉਸ ਦਾ ਪਿਤਾ ਨਹੀਂ ਮੰਨਿਆ ਤੇ ਇਹ ਵਿਆਹ ਆਖਿਰਕਾਰ ਕੈਂਸਲ ਹੀ ਹੋ ਗਿਆ।